ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਗੱਲ ਕਰਨ ਲੱਗੇ ਹਾਂ ਇੱਕ ਜਿਹੜੀ ਆਪਣੇ ਕੋਲ ਗਲਤੀ ਹੋ ਜਾਂਦੀ ਆ, ਉਹਦੇ ਕਾਰਨ ਸਾਨੂੰ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਆ। ਪਹਿਲਾਂ ਨਾ ਤੁਸੀਂ ਇੱਕ ਛੋਟੀ ਜਿਹੀ video ਆ, ਸਿਰਫ 4-5 ਸਕਿੰਟ ਦੀ, ਤੁਸੀਂ ਉਹ ਦੇਖੋ ਤਾਂ ਫਿਰ ਆਪਾਂ ਗੱਲ ਕਰਦੇ ਹਾਂ ਬਾਅਦ ਵਿੱਚ। ਹਾਂਜੀ, ਇਹ ਤਾਂ ਗੱਲ ਹੋਈ ਜੀ ਇੱਦਾਂ ਵੀ ਸਾਡੇ ਬਿਲਕੁਲ ਨੇੜੇ ਇੱਕ ਕਲੋਨੀ ਹੋਰ ਆ, ਤੇ ਬੇਟਾ ਮੇਰਾ ਬਾਹਰ ਗਿਆ ਸੀਗਾ। ਜਦੋਂ ਉਹਨਾਂ ਨੇ ਦੇਖਿਆ ਵੀ ਇੱਥੇ ਅੱਗ ਲੱਗੀ ਹੋਈ ਆ ਤੇ ਬਹੁਤ ਧੂੰਆਂ ਬਾਹਰ ਨਿਕਲ ਰਿਹਾ ਸੀ, ਪਰ ਜਿਹੜੇ ਘਰ ਦੇ ਮੈਂਬਰ ਸੀਗਾ ਕੋਈ ਵੀ ਹੈ ਨਹੀਂ ਸੀ ਉੱਥੇ, ਉਹਨਾਂ ਦੇ ਤਾਲਾ ਲੱਗਾ ਹੋਇਆ ਸੀਗਾ, ਸ਼ਾਮ ਦਾ ਟਾਈਮ ਸੀਗਾ। ਤੇ ਇਹ ਕਿਸ ਤਰ੍ਹਾਂ ਹੋਇਆ ਦੇਖੋ ਜੀ, ਉਹ ਮਤਲਬ ਕਿਸੇ ਵੀ ਜਿਨ੍ਹਾਂ ਨੂੰ ਭਗਵਾਨ ਨੂੰ ਮੰਨਦੇ ਹੋਣਗੇ ਜਾਂ ਦੇਵੀ ਦੇਵਤੇ ਜਿਨ੍ਹਾਂ ਨੂੰ ਵੀ, ਉਹਨਾਂ ਨੇ ਕੀ ਕੀਤਾ, ਆਪਣੀ ਧੂਫ ਬੱਤੀ ਕੀਤੀ ਸੀਗੀ, ਪਾਠ ਪੂਜਾ ਕੀਤਾ ਹੋਊਗਾ ਤੇ ਅਗਰਬੱਤੀ ਉੱਥੇ ਜਿਹੜੀ ਆ ਜੋ ਵੀ ਧੂਫ ਆ ਜਾਂ ਤੇ ਉਹ ਚੱਲਦੀ ਸੀ, ਜਿਸ ਕਾਰਨ ਹਨਾ ਉਹਨਾਂ ਦੇ ਘਰ ਅੱਗ ਲੱਗ ਗਈ। ਤੇ ਕਿੰਨਾ ਕੁ ਨੁਕਸਾਨ ਹੋਇਆ ਇਹ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ, ਪਰ ਮੈਂ ਇਹ ਕਹਿੰਦੀ ਆ ਚਲੋ ਕਹਿੰਦੇ ਹੁੰਦੇ ਆਪਣੀ ਆਪਣੀ ਨਿਹਚਾ ਹੁੰਦੀ ਆ ਵੀ ਹਰ ਇੱਕ ਨੂੰ ਆਪਣਾ ਧਰਮ ਨਾਲ ਸਾਰਿਆਂ ਨੂੰ ਪਿਆਰ ਹੁੰਦਾ ਆ, ਜ਼ਰੂਰ ਸਾਨੂੰ ਕਰਨਾ ਵੀ ਚਾਹੀਦਾ ਆ, ਧੂਪ ਬੱਤੀ ਅਗਰਬੱਤੀ ਜੋ ਵੀ ਤੁਸੀਂ ਕਰਦੇ ਕਰਨਾ ਚਾਹੀਦਾ ਆ, ਠੀਕ ਹੈ ਜੀ। ਪਰ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਜ਼ਰੂਰ ਚੁਕੰਨੇ ਰਹਿਣਾ ਚਾਹੀਦਾ ਆ। ਜਿੰਨਾ ਚਿਰ ਜੇ ਤਾਂ ਆਪਾਂ ਘਰ 'ਚ ਹੈਗੇ ਆ ਤਾਂ ਚਲੋ ਠੀਕ ਆ, ਜੇ ਇੱਦਾਂ ਦੀ ਗੱਲਬਾਤ ਹੋ ਵੀ ਜਾਂਦੀ ਤਾਂ ਆਪਾਂ ਨੂੰ ਹਨਾ ਪਤਾ ਲੱਗ ਜਾਂਦਾ ਆ। ਤੇ ਇੱਕ ਨਾ ਤੁਸੀਂ ਇਸ ਤਰ੍ਹਾਂ ਕਰੋ, ਜਿੱਦਾਂ ਪਹਿਲਾਂ ਹੁੰਦਾ ਸੀ ਨਾ, ਇੱਕ ਲਾਲਟੈਨ ਹੁੰਦੀ ਸੀਗੀਆਂ, ਪਹਿਲਾਂ ਹੁੰਦੀਆਂ ਸੀ ਨਾ ਤੇਲ ਵਾਲੀਆਂ, ਜੇ ਤੁਸੀਂ ਇਹ ਧੂਪ ਬੱਤੀ ਕਰਦੇ ਆ, ਉਹ ਧੂਪ ਬੱਤੀ ਕਰਕੇ ਨਾ ਉੱਪਰ ਤੁਸੀਂ ਉਹ ਲਾਲਟੈਨ ਰੱਖ ਦਿਆ ਕਰੋ। ਉਹਦੇ ਨਾਲ ਇਹ ਹੋਊਗਾ ਕੋਈ ਵੀ ਜੇ ਤੁਸੀਂ ਮਤਲਬ ਜਾਂ ਜੋਤ ਆ ਜਾਂ ਅਗਰਬੱਤੀ ਆ, ਉਹ ਇੱਧਰ ਉੱਧਰ ਮਤਲਬ ਕੋਈ ਕੱਪੜਾ ਹੋਊਗਾ ਤਾਂ ਨਹੀਂ ਹੋਊਗਾ, ਜੋਤ ਆ ਉਹ ਇੱਧਰ ਉੱਧਰ ਉਹ ਜਿਹੜੀ ਨਹੀਂ ਹੋ ਸਕਦੀ, ਤਾਂ ਅੱਗ ਤੋਂ ਜਿਹੜਾ ਬਚਾਅ ਆਪਣਾ ਹੋ ਸਕਦਾ ਆ। ਤੇ ਅਗਰਬੱਤੀ ਵੀ ਹੋਊਗੀ ਤਾਂ ਵੀ ਉਹ ਲਾਲਟੈਨ ਦੇ ਵਿੱਚ ਆ ਸਕਦੀ ਆ। ਤੁਸੀਂ ਇਸ ਤਰ੍ਹਾਂ ਕਰਿਆ ਕਰੋ, ਜੇ ਤੁਸੀਂ ਇਹ ਕਰਦੇ ਆ, ਧੂਪ ਬੱਤੀ ਕਰਦੇ ਆ, ਅਗਰਬੱਤੀ ਕਰਦੇ ਆ, ਤੇ ਤੁਸੀਂ ਇਹ ਲਾਲਟੈਨ ਜਿਹੜੀ ਆ ਜ਼ਰੂਰ ਉਹ ਲਿਆ ਕੇ ਰੱਖੋ। ਚਿਮਨੀ ਉਹਨੂੰ ਕਹਿੰਦੇ ਆ, ਲਾਲਟੈਨ ਵਾਲੀ ਚਿਮਨੀ, ਤੇ ਉਹ ਤੁਸੀਂ ਲਿਆ ਕੇ ਰੱਖੋ। ਇਹਦੇ ਨਾਲ ਜਿਹੜੀਆਂ ਇਹਨਾਂ ਚੀਜ਼ਾਂ ਦਾ ਬਚਾਅ ਹੋ ਸਕਦਾ ਆ। ਤੇ ਹੁਣ ਉਹ ਨਹੀਂ ਪਤਾ ਹੈਗਾ ਵੀ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਆ। ਚਲੋ ਪਰਮਾਤਮਾ ਕਰੇ ਉਹਨਾਂ ਦਾ ਬਚਾਅ ਹੋ ਗਿਆ ਹੋਵੇ। ਤੇ ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿਹੜੀ ਗਲੀ 'ਚ ਆ, ਨਹੀਂ ਤੇ ਜਾ ਕੇ ਅਸੀਂ ਦੇਖ ਹੀ ਆਉਂਦੇ ਭਾਵੇਂ ਹਨਾ। ਪਰ ਤੁਸੀਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਕਿਤੇ ਵੀ ਜਾਂਦੇ ਆ ਤੁਸੀਂ, ਜਾਣ ਤੋਂ ਪਹਿਲਾਂ ਆਪਣੇ ਅਗਰਬੱਤੀ ਜਾਂ ਧੂਫ ਆ ਉਹਨੂੰ ਦੇਖਿਆ ਕਰੋ ਵੀ ਕਿੰਨੀ ਕੁ ਰਹਿ ਗਈ ਹੈ। ਜਿੰਨਾ ਚਿਰ ਉਹ ਵੱਧਦੀ ਨਹੀਂ ਹੈਗੀ ਤੁਸੀਂ ਘਰੋਂ ਨਾ ਜਾਇਆ ਕਰੋ। ਤੇ ਜਾਣ ਤੋਂ ਪਹਿਲਾਂ ਬਿਜਲੀ ਦੇ ਜਿੰਨੇ ਵੀ ਆਪਣੇ ਉਪਕਰਨ ਆ, ਜਿਵੇਂ ਫਰਿੱਜ ਆ ਹਨਾ, ਇਸ ਤਰ੍ਹਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰਕੇ ਜਾਇਆ ਕਰੋ। ਜੇ ਤੁਹਾਡੇ ਘਰ ਸਿਲੰਡਰ ਆ ਉਹਨੂੰ ਵੀ ਬੰਦ ਕਰਕੇ ਜਾਇਆ ਕਰੋ, ਖਾਸ ਕਰਕੇ ਬੱਚਿਆਂ ਵਾਲੇ ਘਰਾਂ ਦੇ ਵਿੱਚ ਆਪਾਂ ਇਹ ਕਹਿ ਜਾਂਦੇ ਕੋਈ ਗੱਲ ਨਹੀਂ, ਬੱਚੇ ਸਾਡੇ ਹੈਗੇ ਆ, ਪਰ ਬੱਚੇ ਵੀ ਅੱਜ ਕੱਲ੍ਹ ਫੋਨਾਂ 'ਤੇ ਲੱਗੇ ਰਹਿੰਦੇ, ਉਹਨਾਂ ਨੂੰ ਕੋਈ ਵੀ ਸੁਰਤ ਨਹੀਂ ਰਹਿੰਦੀ। ਅਤੇ ਤੁਸੀਂ ਵੀ ਕਿਤੇ ਜਾਣ ਤੋਂ ਪਹਿਲਾਂ ਜ਼ਰੂਰ ਬਿਜਲੀ ਦੀਆਂ ਚੀਜ਼ਾਂ ਜੋ ਵੀ ਹੈਗਾ, ਫਰਿੱਜ ਵਗੈਰਾ ਆ ਜਾਂ ਗੈਸ ਵਗੈਰਾ ਆ, ਹੈ ਨਾ, ਇਹਨਾਂ ਨੂੰ ਬੰਦ ਕਰਕੇ ਜਾਇਆ ਕਰੋ। ਸੇਫ ਰਹੋ, ਸੁਰੱਖਿਅਤ ਰਹੋ। ਮੇਰੀ ਤਾਂ ਇਹੀ ਅਰਦਾਸ ਆ। ਜੇ ਤੁਸੀਂ ਮੇਰੀ ਇਸ ਵੀਡੀਓ ਨਾਲ ਸਹਿਮਤ ਆ, ਇਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, video ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਹ ਵੀਡੀਓ ਮੇਰਾ ਬਣਾਉਣ ਦਾ ਇਹੀ ਮਕਸਦ ਸੀ ਵੀ ਆਪਾਂ ਜਿਹੜੇ ਇਹਨਾਂ ਚੀਜ਼ਾਂ ਤੋਂ ਸੁਚੇਤ ਰਹੀਏ। ਤੇ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।